ਚਲੋ, ਪ੍ਰਮਾਤਮਾ ਨੇ ਸਾਡੇ ਜਿੰਨੇ ਵੀ ਸਾਰੇ ਵੀਰ ਸਾਰਿਆਂ ਨੇ ਸਹਿਯੋਗ ਕੀਤਾ ਤੇ ਆਪਾਂ ਜਿੰਨੇ ਵੀ ਆਪਣੇ ਕੈਪੇਬਲ ਸੀਗੇ, ਆਪਾਂ ਹੁਣ ਇਹਨੂੰ ਤੌਰ ਤੇ ਦੇ ਰਹੇ ਹਾਂ।
ਚੁੱਪ ਕਰ ਜਾਓ ਬਸ ਯਾਰ।
ਤੇ ਜਿਹਦਾ ਮੀਨਸ ਕਿ ਮੈਂ ਇਹ ਚੀਜ਼ ਨੂੰ ਮੀਡੀਆ ਦੇ ਵਿੱਚ ਲਿਆਉਣਾ ਨਹੀਂ ਸੀ ਚਾਹੁੰਦਾ, ਬਟ ਮੈਨੂੰ ਇਹ ਹੈ ਕਿ ਜੇ ਮੈਂ ਇੰਨੇ ਕੁ ਕਰ ਸਕਦਾ, ਇੰਨੇ ਕੁ ਹੋਰ ਕੋਈ ਵੀਰ ਭਰਾ ਵੀ ਕਰ ਸਕਦਾ, ਹੋਰ ਕੋਈ ਪਿੰਡ ਦਾ ਜਾਂ ਸ਼ਹਿਰ ਦਾ ਕੋਈ ਵੀ ਆ, ਉਹ ਬੰਦਾ ਅੱਜ ਦੇ ਸੁਪਨਿਆਂ ਦਾ ਘਰ ਪੂਰਾ ਹੋਊਗਾ, ਠੀਕ ਆ। ਬਾਕੀ ਜੋ ਵੀ ਹੋਰ ਵੀ ਇਹਨੂੰ ਅਗਾਂਹ ਵੀ ਕਿਤੇ ਜ਼ਰੂਰਤ ਹੋਊਗੀ, ਜਿਹਦੇ ਕੋਈ ਰੇਤ ਦੀ ਜਾਂ ਕੋਈ ਸੀਮੈਂਟ ਦੀ, ਉਹ ਵੀ ਆਪਾਂ ਪੂਰੀ ਕਰਾਂਗੇ ਆਪਣੇ ਸੱਜਣ ਮਿੱਤਰਾਂ ਦੇ ਸਹਿਯੋਗ ਨਾਲ ਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਤੇ ਆਪਣੇ ਭਰਾਵਾਂ ਦੇ ਸਹਿਯੋਗ ਨਾਲ। ਤੇ ਸੋ ਆਹ ਰਾਸ਼ੀ ਮੈਂ ਬੱਚਿਆਂ ਨੂੰ ਦੇਖਦੇ ਹੋਏ ਤੇ ਇਹਦੇ ਪਰਿਵਾਰ ਨੂੰ ਦੇਖਦੇ ਹੋਏ ਨਗਦ ਰਾਸ਼ੀ ਭੇਟ ਕਰ ਰਿਹਾ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ। ਤੇ ਉੱਦਾਂ ਮੈਂ ਲੰਗਰ ਲਾਉਣਾ ਸੀਗਾ, ਸੱਚੀ ਤੁਹਾਨੂੰ ਮੈਂ ਗੱਲ ਦੱਸਾਂ, ਬਟ ਮੈਨੂੰ ਸੀਗਾ ਕਿ ਆਪਣੇ ਗੁਰੂ ਗ੍ਰੰਥ ਸਾਹਿਬ 'ਚ ਵੀ ਲਿਖਿਆ, ਗਰੀਬ ਦਾ ਮੂੰਹ ਤੇ ਗੁਰੂ ਦੀ ਗੋਲਕ ਇੱਕ ਸਮਾਨ ਹੁੰਦੇ ਆ, ਤੇ ਇਹ ਆਪਾਂ ਸਮਝੋ ਕਿ ਗੋਲਕ 'ਚ ਗੁਪਤ ਤੌਰ ਤੇ ਧਨ ਪਾ ਰਹੇ ਆ ਤੇ ਪ੍ਰਮਾਤਮਾ ਸਮੱਤ ਬਖਸ਼ੇ ਇਹਨਾਂ ਨੂੰ, ਇਹ ਆਪਣਾ ਘਰ ਬਣਾਉਣ ਤਾਂ ਕਿ ਛੋਟੇ ਛੋਟੇ ਬੱਚੇ ਆਪਣੀ ਛੱਤ, ਘਰ ਦੀ ਛੱਤ ਥੱਲੇ ਰਹਿ ਸਕਣ ਤੇ ਆਪਣਾ ਰਹਿਣ ਬਸੇਰਾ ਕਰ ਸਕਣ।
ਮੇਰਾ ਪਿੰਡ ਬਲਸਕੰਦਰ ਜਨਾਬ ਤੇ ਨਾਮ ਰਿੰਕੂ ਹੈ ਜੀ।
ਕੀ ਨਾਮ ਹੈ ਤੁਹਾਡਾ? ਰਿੰਕੂ ਜੀ, ਕੀ ਹੋਇਆ ਸਰਪੰਚ ਸਾਹਿਬ ਪਹੁੰਚੇ ਇੱਥੇ ਜੀ ਤੁਹਾਡੇ?
ਅੱਜ ਮਹਾਰਾਜ ਦਾ ਪਾਤਸ਼ਾਹ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਮਹਾਰਾਜ, ਤੇ ਉਹਨਾਂ ਦੀ ਖੁਸ਼ੀ 'ਚ ਉਹਨਾਂ ਨੇ ਨਾਲੇ ਤੇ ਸਾਨੂੰ ਇੱਥੇ ਬੱਚਿਆਂ ਦੇ ਲੰਗਰ ਪਾਣੀ ਲਾਏ ਨੇ, ਤੇ ਨਾਲੇ ਮੇਰਾ ਇਸ ਕੁੱਲੀ 'ਚ ਰਹਿ ਰਿਹਾ ਸੀ ਮੈਂ, ਤੇ ਉਹਨਾਂ ਨੇ ਜਦੋਂ ਲੰਘਣਾ ਤੇ ਉਦੋਂ ਹੀ ਆਂਦੇ ਸੀ ਵੀ ਕੋਈ ਨਹੀਂ ਆ, ਟਾਈਮ ਆ ਰਿਹਾ ਲਾਗੇ ਤੇ ਤੇਰਾ ਸੋਚਦੇ ਹਾਂ ਕੁਛ।
ਜੀ। ਹੂੰ। ਹੂੰ। ਹੂੰ।
ਠੀਕ ਹੈ ਜੀ। ਤੇ ਅੱਜ ਕੋਈ ਕਹਿੰਦੇ ਨੇ ਵੀ ਨਾਲੇ ਗੁਪਤ ਕੋਈ ਦਾਨ ਵੀ ਦਿੱਤਾ ਉਹਨਾਂ ਨੇ, ਤੇ ਨਾਲੇ ਕਹਿ ਰਹੇ ਵੀ ਤੈਨੂੰ ਕੋਈ ਗੱਲ ਨਹੀਂ, ਹੁਣ ਤੈਨੂੰ ਕੋਠੇ ਛੱਤ ਥੱਲੇ ਤੈਨੂੰ ਵੜ ਦਾਂਗੇ।
ਹੂੰ। ਲੱਗਦਾ ਕਿ ਇੱਕ ਬੰਦੇ ਦਾ ਜਦੋਂ ਪਰਿਵਾਰ ਵੱਧ ਜਾਂਦਾ ਤੇ ਇੱਕ ਸੁਪਨਾ ਹੁੰਦਾ ਕਿ ਮੇਰੇ ਘਰ ਦੀ ਛੱਤ ਹੋਣੀ ਚਾਹੀਦੀ ਆ, ਉਹ ਛੱਤ ਹੁਣ ਸੁਪਨਾ ਪੂਰਾ ਹੁੰਦਾ ਜਾ ਰਿਹਾ।
ਹਾਂਜੀ ਹਾਂਜੀ, ਮੇਰਾ ਸੁਪਨਾ ਜੀ ਹੁਣ ਪੂਰਾ ਹੁੰਦਾ ਜਾ ਰਿਹਾ।
ਲੱਗਦਾ ਕਿ ਇੰਨੀ ਕੜਾਕੇ ਦੀ ਠੰਡ ਪਈ, ਇਸੇ ਕੁੱਲੀ 'ਚ ਕੱਟੀ ਫਿਰ ਕੀ ਮਹਿਸੂਸ ਹੁੰਦਾ ਸੀ
ਇਸੇ 'ਚ ਕੱਟੀ ਜੀ। ਚਲੋ ਗੁਰੂ ਪਾਤਸ਼ਾਹ ਦਾ ਨਾਨਕ ਦਾ ਨਾਂ ਲੈ ਕੇ ਤੇ ਬੈਠੇ ਰਹੀਦਾ ਸੀ ਵੀ ਕੋਈ ਗੱਲ ਨਹੀਂ, ਕੋਈ
ਕਿ ਗੁਰੂ ਰਾਮਦਾਸ ਦੀ ਨਗਰੀ 'ਚ ਬੈਠੇ?
ਆਪੇ ਕੋਈ ਨਾ ਕੋਈ ਮਹਾਰਾਜ ਦਾ ਕੋਈ ਮੰਨਣ ਵਾਲੇ ਬੜੇ ਬੈਠੇ ਨੇ, ਜਿਨ੍ਹਾਂ ਜਿਨ੍ਹਾਂ ਨੇ ਹੈਲਪ ਕਰ ਰਹੇ ਨੇ ਆਪਣੀ।
ਕੀ ਕੰਮ ਕੀ ਕਰਦੇ ਤੁਸੀਂ?
ਮੇਰਾ ਦਿਹਾੜੀ ਧੱਪੇ ਦਾ ਵੀ ਹੈ, ਢੋਲ ਢੋਲ ਢਮੱਕੇ ਦਾ ਵੀ ਕਰੀਦਾ ਕੰਮ।
ਕਹਿੰਦੇ ਕਈ ਦਿਨ ਤੇ ਇਦਾਂ ਦੇ ਵੇਖੇ ਕਿ ਭੁੱਖੇ ਸੌਂਦੇ ਸੀ।
ਹਾਂਜੀ ਹਾਂਜੀ ਮਹਾਰਾਜ, ਚਲੋ ਕੋਈ ਨਹੀਂ ਜੀ।
ਅੱਜ ਕਿੰਨੀ ਖੁਸ਼ੀ ਹੋ ਰਹੀ?
ਅੱਜ ਵਧੀਆ ਜੀ, ਬਾਬਾ ਦੀਪ ਸਿੰਘ ਪਾਤਸ਼ਾਹ ਨੇ ਕੋਈ ਨਾ ਕੋਈ ਯੋਧੇ ਉੱਠੀ ਖਲੋਂਦੇ ਨੇ, ਤੁਹਾਨੂੰ ਪਤਾ ਹੀ ਹੈ ਜੀ।
ਹਾਂ, ਕਿ ਮਿਹਰ ਹੋ ਗਈ।
ਹਾਂਜੀ, ਮਿਹਰ ਹੋ ਗਈ ਜੀ।
ਕਿੰਨੀ ਕੁ ਖੁਸ਼ੀ ਅੱਜ ਮਹਿਸੂਸ ਕਰ ਰਹੇ ਜੀ?
ਨਹੀਂ ਜੀ, ਬਹੁਤ ਖੁਸ਼ੀ ਹੈ ਮਹਾਰਾਜ।
ਅੱਜ ਆਪਣਾ ਘਰ ਬਣਨ ਜਾ ਰਿਹਾ ਜੀ।
ਹਾਂਜੀ ਹਾਂਜੀ ਮਹਾਰਾਜ, ਬਹੁਤ ਖੁਸ਼ੀ ਹੈ ਮਹਾਰਾਜ, ਬਹੁਤ ਧੰਨਵਾਦ ਹੈ ਪਾਤਸ਼ਾਹ।
ਮੈਂ ਤੇ ਇਹ ਕਹਿਣਾ ਚਾਹੂੰਗੀ ਵੀ ਬਹੁਤ ਬਹੁਤ ਧੰਨਵਾਦ ਮਤਲਬ ਸਰਪੰਚ ਸਾਹਿਬ ਦੇ, ਜਿਨ੍ਹਾਂ ਨੇ ਗਰੀਬਾਂ ਦਾ ਬਹੁਤ ਸੋਚਿਆ।
ਹੂੰ। ਹੂੰ।
ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਉਹਨਾਂ ਨੇ ਗਰੀਬਾਂ ਦੀ ਸੁਣੀ, ਜਿਹੜੇ ਇਹਨਾਂ ਨੂੰ ਸਰਪੰਚ ਸਾਹਿਬ ਨੂੰ ਸਾਡੇ ਕੋਲ ਭੇਜਿਆ ਸਾਡੀ ਮਦਦ ਵਾਸਤੇ।
ਹੂੰ। ਹੂੰ। ਲੱਗਦਾ ਕਿ ਕੜਾਕੇ ਦੀ ਠੰਡ ਬੜੀ ਸੀ।
ਬੜੀ ਮਹਾਰਾਜ, ਤੁਹਾਨੂੰ ਪਤਾ ਹੀ ਆ ਫਿਰ
ਕਿੰਨੀ ਮੁਸ਼ਕਲ ਹੁੰਦੀ ਸੀ?
ਬਹੁਤ ਮੁਸ਼ਕਲ ਹੈ ਸੌਣ ਦੀ, ਕੋਈ ਭੈਣ ਭਰਾ ਆ ਜਾਏ ਤੇ ਤਾਂ ਵੀ ਮੁਸ਼ਕਲ ਹੋ ਜਾਂਦੀ ਹੈ।
ਹੂੰ ਹੂੰ
ਇਹ ਮੀਂਹ ਬਾਰਿਸ਼ ਹਨੇਰੀ ਆ ਜਾਏ ਤੇ ਤਾਂ ਵੀ ਮੁਸ਼ਕਲ ਹੋ ਜਾਂਦੀ ਹੈ।
ਕਹਿੰਦੇ ਬੱਚੇ ਵੀ ਹਨੇਰੇ ਦੇ ਵਿੱਚ ਪੜ੍ਹਦੇ ਸੀ।
ਹਾਂਜੀ, ਉਹ ਬਿਜਲੀ ਜਦੋਂ ਬੱਤੀ ਤੁਰ ਜਾਂਦੀ ਤੇ ਉਦੋਂ ਵੀ ਪਰੇਸ਼ਾਨੀ ਆਉਂਦੀ ਹੈ ਵੀ ਘਰ ਹੁਣ ਹੋਵੇ ਆਪਣਾ ਤੇ ਸੌ ਇਨਵੇਟਰ ਲਾ ਲਓ, ਕੁਛ ਲਾ ਲਓ ਤੇ ਲਾਈਟ ਹੋ ਜਾਂਦੀ ਹੈ।
ਹੂੰ ਤਾਂ ਅੱਜ ਕਿੰਨੀ ਖੁਸ਼ੀ ਹੋ ਰਹੀ ਹੈ ਜੀ ਘਰ ਲੱਗਦਾ ਕਿ
ਅੱਜ ਬਹੁਤ ਖੁਸ਼ੀ ਹੋ ਰਹੀ ਹੈ, ਇੱਦਾਂ ਹੁੰਦਾ ਵੀ ਜਿੱਦਾਂ ਹੁਣ ਸਾਡਾ ਘਰ ਹੀ ਬਣ ਜੂਗਾ।
ਘਰ ਬਣ ਜਾਊਗਾ ਜੀ।
ਹਾਂਜੀ ਮਹਾਰਾਜ, ਇਹਨਾਂ ਦਾ ਬਹੁਤ ਧੰਨਵਾਦ ਜੀ, ਜਿਹੜਾ ਸਾਡੇ ਬਾਰੇ ਸੋਚਣ ਡਏ ਨੇ ਅਤੇ ਸਾਡਾ ਉਹਨਾਂ ਸੋਚਿਆ ਹੈ ਅਤੇ ਸਾਨੂੰ ਉਹਨਾਂ ਨੇ ਗੱਲ ਨੂੰ ਲਾਇਆ ਅਤੇ ਸਾਨੂੰ ਬਹੁਤ ਖੁਸ਼ੀ ਹੁੰਦੀ।
ਹੂੰ ਹੂੰ
ਮੇਰਾ ਨਾਮ ਜਗਰਾਜ ਸਿੰਘ ਹੈ ਜੀ, ਪਿੰਡ ਬਲਸਚੰਦਰ ਦਾ ਮੈਂ ਰਹਿਣ ਵਾਲਾ ਵਾਂ ਅਤੇ ਅੱਜ ਬਹੁਤ ਹੀ ਮੈਨੂੰ ਖੁਸ਼ੀ ਹੋ ਰਹੀ ਆ ਕਿ ਜਿੱਥੇ ਵੱਖ ਵੱਖ ਜਥੇਬੰਦੀਆਂ ਵੱਲੋਂ ਅਤੇ ਵੱਖ ਵੱਖ ਆਪਣਾ ਧਾਰਮਿਕ ਅਦਾਰਿਆਂ ਵੱਲੋਂ ਲੰਗਰ ਲਗਾਏ ਜਾ ਰਹੇ ਆ ਬਾਬਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਮ 'ਤੇ। ਅਤੇ ਉਸੇ ਹੀ ਮਕਸਦ ਦੇ ਵਿੱਚ ਮੇਰੇ ਦਿਮਾਗ 'ਚ ਇਹ ਹੈ ਕਿ ਚਲੋ ਸਾਰੇ ਲੰਗਰ ਜੇ ਲਾ ਰਹੇ ਆ ਤਾਂ ਆਪਾਂ ਕੋਈ ਵੱਖਰਾ ਕੰਮ ਕਰ ਦਈਏ ਕਿ ਲੰਗਰ 'ਤੇ ਪਰਮਾਤਮਾ ਦੀ ਕਿਰਪਾ ਵਾ ਕਿ ਉਹ ਤਾਂ ਚਲੋ ਗੁਰੂ ਨਾਨਕ ਪਾਤਸ਼ਾਹ ਨੇ ਜੇ 20 ਰੁਪਏ ਦਾ ਸ਼ੁਰੂ ਕੀਤਾ ਤਾਂ ਉਹ ਨਿਰੰਤਰ ਚੱਲਦਾ ਹੀ ਰਹਿਣਾ ਵਾ।
ਹੂੰ
ਬਟ ਮੈਨੂੰ ਇਹ ਹੁੰਦਾ ਕਿ ਮੈਂ ਕੁਝ ਅਲੱਗ ਕਰਾਂ ਅਤੇ ਜਿਹਦੇ ਨਾਲ ਆਪਣੀ ਬਾਣੀ 'ਚ ਵੀ ਲਿਖਿਆ ਵਾ ਕਿ ਗਰੀਬ ਦਾ ਮੂੰਹ ਅਤੇ ਗੁਰੂ ਦੀ ਗੋਲਕ ਹੁੰਦੀ ਆ।
ਹੂੰ
ਮੈਂ ਕੋਈ ਇਹਦਾ ਲੋਕ ਵਿਖਾਵਾ ਨਹੀਂ ਸੀ ਕਰਨਾ ਚਾਹੁੰਦਾ, ਬਟ ਮੈਂ ਇਕੱਲਾ ਇੰਨਾ ਕੈਪੇਬਲ ਨਹੀਂ ਹੈਗਾ ਕਿ ਮੈਂ ਇਕੱਲਾ ਹੀ ਇਹਦਾ ਘਰ ਬਣਾਦਾ।
ਹੂੰ
ਹੋਰ ਵੀ ਚਲੋ ਬਥੇਰੇ ਸਾਥੀਆਂ ਨੇ ਸਾਥ ਦਿੱਤਾ ਕਿ ਇੱਕ ਵੀਰ ਨੇ ਇਹਨੂੰ 90,000 ਰੁਪਏ ਦਾ ਆਪਣਾ ਸਰੀਆ ਲੈ ਕੇ ਦਿੱਤਾ ਸੀਗਾ।
ਹੂੰ
ਅਤੇ ਮੈਂ ਇੱਧਰ ਆਪਣੇ ਜਦੋਂ ਖੇਤ ਜਾਂਦੇ ਸੀਗੇ ਤਾਂ ਮੈਂ ਦੇਖਦਾ ਸੀਗਾ ਕਿ ਯਾਰ ਇੰਨੀ ਠੰਡ ਆ ਅਤੇ ਆਪਣਾ ਕਿੱਦਾਂ ਇਹ ਵਿਚਾਰਾ ਆਪਣਾ ਰਹਿਣ ਬਸੇਰਾ ਕਰਦਾ ਹੋਊਗਾ। ਅਤੇ ਮੇਰੇ ਦਿਮਾਗ 'ਚ ਕਾਫੀ ਟਾਈਮ ਦਾ ਸੀਗਾ ਅਤੇ ਫਿਰ ਮੈਂ ਆਪਣੇ ਸੱਜਣ ਮਿੱਤਰਾਂ ਨਾਲ ਸਲਾਹ ਵੀ ਕੀਤੀ ਸੀਗੀ ਕਿ ਆਪਣਾ ਇਹ ਆ ਰਿਹਾ ਵਾ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਅਤੇ ਆਪਾਂ ਕੀ ਕਰੀਏ ਯਾਰ, ਕੋਈ ਆਪਣਾ ਲੰਗਰ ਤਾਂ ਸਾਰੇ ਲਾਉਂਦੇ ਆ ਅਤੇ ਆਪਾਂ ਕੋਈ ਇਹੋ ਜਿਹਾ ਲੰਗਰ ਲਾਈਏ ਕਿ ਜਿਹਦੇ ਨਾਲ ਕਿਸੇ ਦਾ ਸਿਰ ਕੱਜਿਆ ਜਾ ਸਕੇ ਜਾਂ ਜਿਸ ਕਿਸੇ ਗਰੀਬ ਦੀ ਬਾਂਹ ਫੜੀ ਜਾ ਸਕੇ।
ਹੂੰ ਹੂੰ
ਤੋ ਕੁਦਰਤੀ ਮੈਂ ਪਰਸੋਂ ਚੌਥ ਦੀ ਗੱਲ ਆ, ਫੇਰ ਇੱਕ ਦਿਨ ਲੰਘਿਆ ਅਤੇ ਇਹਨੇ ਫੇਰ ਮੇਰੀ ਗੱਡੀ ਨੂੰ ਰੋਕਿਆ ਅਤੇ ਮੈਨੂੰ ਕਹਿੰਦਾ ਕਿ ਸਾਡਾ ਗਰੀਬਾਂ ਦਾ ਵੀ ਸੋਚੋ ਕੁਝ। ਅਤੇ ਮੈਂ ਕਿਹਾ ਚਲੋ ਕੋਈ ਨਹੀਂ, ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਆ ਰਿਹਾ ਵਾ ਅਤੇ ਆਪਾਂ ਉਸ ਦਿਨ ਨਗਦ ਰਾਸ਼ੀ ਵੀ ਦੇਵਾਂਗੇ ਅਤੇ ਪਲੱਸ ਇਹਦਾ ਲੋਕਾਂ ਦੇ ਸਹਿਯੋਗ ਦੇ ਨਾਲ ਅੱਗੇ ਇਹਨਾਂ ਦੀ ਕੰਧਾਂ ਜਿਹੜੀਆਂ ਖੜ੍ਹੀਆਂ ਹੋ ਗਈਆਂ ਵਾ, ਉਹ ਲੈਂਟਰ ਪੈਣ ਵਾਲਾ ਵਾ, ਸੀਮੈਂਟ ਅਤੇ ਰੇਤ ਦੀ ਜਿੰਨੀ ਵੀ ਆ ਭਾਵੇਂ ਮੈਂ ਆਪਣੇ ਫਰੈਂਡਸ ਨਾਲ ਗੱਲ ਕਰਕੇ ਜਾਂ ਪਿੰਡ ਵਾਸੀਆਂ ਨਾਲ ਗੱਲ ਕਰਕੇ ਹੁਣ ਇਹਦਾ ਲੈਂਟਰ ਵੀ ਪਾ ਦਿੱਤਾ ਜਾਊਗਾ।
ਹੂੰ ਪਰ ਸਰਪੰਚ ਸਾਹਿਬ, ਜਦੋਂ ਉਹਨਾਂ ਨੂੰ ਤੁਸੀਂ ਚੈੱਕ ਦੇ ਰਹੇ, ਭਾਵੁਕ ਜੇ ਹੋ ਗਏ, ਲੱਗਦਾ ਕਿ ਇੱਕ ਸੁਪਨਿਆਂ ਦਾ ਸੁਪਨਾ ਵੇਖਦਾ ਬੰਦਾ ਕਿ ਵੀ ਘਰ ਦੀ ਛੱਤ ਹੋਣੀ ਚਾਹੀਦੀ ਮੇਰੇ ਸਿਰ ਤੇ।
ਵੇਖੋ ਜੀ, ਹਰ ਇੱਕ ਬੰਦੇ ਦੀ ਆਪੋ ਆਪਣੀ ਸੋਚ ਹੁੰਦੀ ਆ, ਜਿੱਤੇ ਜਿੱਤੇ ਬੀਤਦੀ ਆ ਨਾ ਪਤਾ ਉਹਨੂੰ ਹੁੰਦਾ ਵਾ, ਠੀਕ ਆ।
ਹੂੰ
ਜੇ ਕਿਸੇ ਦਾ ਕੋਈ
ਸਾਡੇ ਤੇ ਬੀਤੀ ਹੈ ਤੇ ਸਾਨੂੰ ਪਤਾ।
ਹੂੰ
ਜੇ ਕਿਸੇ ਦਾ ਕੋਈ ਚੱਲ ਜਾਂਦਾ ਤਾਂ ਉਹਨੂੰ ਪਤਾ ਹੁੰਦਾ ਕਿ ਮੇਰਾ ਜੀਅ ਚਲ ਗਿਆ ਵਾ, ਹੈ ਨਾ।
ਇਹ ਰਹਿ ਰਹੇ ਆ ਤੇ ਇਹਨਾਂ ਦਾ ਦਰਦ ਮਹਿਸੂਸ ਇੱਦਾਂ ਕੀਤਾ ਜਾ ਸਕਦਾ ਕਿ ਇੱਕ ਦਿਨ ਮੈਂ ਮੋਟਰਸਾਈਕਲ 'ਤੇ ਮੈਨੂੰ ਸ਼ਹਿਰ ਜਾਣਾ ਪੈ ਗਿਆ ਤੇ ਮੇਰੇ ਦੰਦੋ ਦੜਿੱਕੇ ਵੱਜਣ ਲੱਗ ਪਏ ਕਿ ਇੰਨੀ ਠੰਡ ਸੀਗੀ। ਤੇ ਮੈਂ ਉਸ ਦਿਨ ਵੀ ਮੇਰੇ ਸ਼ਹਿਰ ਜਾ ਕੇ ਦਿਮਾਗ 'ਚ ਆਈ ਕਿ ਯਾਰ ਆਪਾਂ ਇੱਥੋਂ ਤੱਕ ਮੋਟਰਸਾਈਕਲ 'ਤੇ ਆਏ ਹਾਂ ਤੇ ਆਪਾਂ ਨੂੰ ਇੰਨੀ ਠੰਡ ਲੱਗੀ ਹੈ ਤੇ ਉਹ ਵਿਚਾਰਾ ਇੱਕ ਤੱਪੜ ਦਾ ਇੱਕ ਝੌਂਪੜੀ ਬਣਾ ਕੇ ਰਹਿ ਰਿਹਾ ਤੇ ਉਹਦਾ ਕਿੱਦਾਂ ਗੁਜ਼ਾਰਾ ਆ ਰਿਹਾ ਹੋਊਗਾ। ਤੇ ਮੈਨੂੰ ਇਮੋਸ਼ਨਲੀ ਹੋ ਕੇ ਮੈਂ ਇਹੋ ਜਿਹੀਆਂ ਚੀਜ਼ਾਂ ਕਰਦਾ ਵਾਂ ਤੇ ਬਾਕੀ ਪਰਮਾਤਮਾ ਵੀ ਰਾਹ ਦਿਖਾਉਂਦਾ ਵਾ। ਇਹ ਕੋਈ ਆਪਣਾ ਤੈਅਸ਼ੁਦਾ ਚੀਜ਼ ਨਹੀਂ ਕੋਈ ਹੁੰਦੀ, ਹਾਂ ਜੋ ਵੀ ਹੁੰਦਾ ਨਾ ਇਹ ਪਰਮਾਤਮਾ ਦੀ ਰਹਿਮਤ ਦੇ ਨਾਲ, ਉਹਦੀ ਰਜ਼ਾ ਦੇ ਨਾਲ ਹੀ ਕੀਤਾ ਜਾ ਸਕਦਾ ਵਾ। ਚਲੋ ਮੇਰੇ ਪਿੰਡ ਦੇ ਜਿਹੜੇ ਮਿੱਤਰ ਆ, ਮੇਰੇ ਸੱਜਣ ਆ, ਇਹ ਮੇਰੇ ਨਾਲ ਬਾਹਾਂ, ਮੇਰੀਆਂ ਬਾਹਾਂ ਨੇ, ਠੀਕ ਆ, ਇਹ ਮੇਰੇ ਨਾਲ ਖੜ੍ਹਦੇ ਆ, ਪਰਿਵਾਰ ਵਾਂਗੂ ਖੜ੍ਹਦੇ ਆ। ਤੇ ਮੈਂ ਵੀ ਇਹਨਾਂ ਨੂੰ, ਮੈਂ ਹਰ ਇੱਕ ਕੋਈ ਵੀ ਫੰਕਸ਼ਨ ਹੁੰਦਾ, ਕੋਈ ਵੀ ਪ੍ਰੋਗਰਾਮ ਹੁੰਦਾ, ਮੈਂ ਇਹਨਾਂ ਦੇ ਵਿੱਚ ਆ ਕੇ ਹੀ ਮਨਾਉਂਦਾ ਵਾਂ।
ਸਰਪੰਚ ਸਾਹਿਬ, ਜਿੱਥੇ ਪਰਿਵਾਰ ਨੂੰ ਖੁਸ਼ੀ ਹੋ ਰਹੀ ਹੈ, ਤੁਹਾਨੂੰ ਕਿੰਨੀ ਖੁਸ਼ੀ ਹੋ ਰਹੀ ਹੈ ਜੀ?
ਮੈਨੂੰ ਤੇ ਉਸ ਦਿਨ ਖੁਸ਼ੀ ਹੋਊਗੀ ਜਿੱਦਣ ਲੈਂਟਰ ਇਹਦਾ ਪੈ ਗਿਆ ਤੇ ਜਿੱਦਣ ਆਪਾਂ ਜਾ ਕੇ ਉੱਥੇ ਪਕੌੜੇ ਪਕੂੜੇ ਖਾਵਾਂਗੇ, ਉਸ ਦਿਨ ਜ਼ਿਆਦਾ ਖੁਸ਼ੀ ਹੋਊਗੀ। ਤੇ ਅੱਜ ਤੇ ਆਪਾਂ ਇੱਕ ਸਿਰਫ ਨੀਂਹ ਰੱਖੀ ਆ ਤੇ ਕੋਈ ਨਹੀਂ, ਹੁਣ ਇਹਨੂੰ ਮੁਕੰਮਲ ਕਰਕੇ ਫਿਰ ਤੁਹਾਨੂੰ ਸੱਦਾਂਗੇ ਕਿ ਆਓ ਬਣਾ ਤਾ ਜੀ ਹੁਣ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, 98721 68593।